ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸੱਤ ਜੁਲਾਈ ਹੈ। ਮੈਂ ਅੱਜ ਫਾਰਮ 'ਚੋਂ ਖੜ੍ਹਿਆ ਹਾਂ, ਪਰ ਗਰਮੀ ਬਹੁਤ ਹੈ ਫਾਰਮ 'ਚੋਂ। ਤੁਹਾਨੂੰ ਪਤਾ ਹੀ ਹੈ ਸੱਤ ਜੁਲਾਈ ਨੂੰ ਗਰਮੀ ਕਿੰਨੀ ਹੁੰਦੀ ਹੈ। ਅੱਜ ਮੈਂ ਡਬਲ ਐਫ ਜੀ ਦੇਸੀ ਚੂਜਾ ਪਾਇਆ ਹੈ, ਤਕਰੀਬਨ ਪੰਦਰਾਂ ਸੌ ਚੂਜਾ ਹੈ। ਤੁਹਾਨੂੰ ਡਬਲ ਐਫ ਜੀ ਚੂਜੇ ਬਾਰੇ ਪੂਰੀ ਤਰ੍ਹਾਂ ਦੱਸਾਂਗਾ ਕਿ ਚੂਜੇ ਨੂੰ ਕਿਵੇਂ ਪਾਲਿਆ ਜਾਂਦਾ ਹੈ। ਤੁਹਾਨੂੰ ਚੂਜਾ ਦਿਖਾਉਂਦੇ ਹਾਂ। ਆਹ ਦੇਖੋ ਵੀਰੋ, ਡਬਲ ਐਫ ਜੀ ਚੂਜਾ। ਦੇਖੋ, ਪਾਣੀ ਚੂਜਾ ਪੀ ਰਿਹਾ ਹੈ ਤੇ ਫੀਡ ਖਾ ਰਿਹਾ ਹੈ। ਡਬਲ ਐਫ ਜੀ ਚੂਜਾ। ਟੋਟਲ ਇਹ ਚੂਜਾ ਪੰਦਰਾਂ ਸੌ ਮੰਗਵਾਇਆ ਹੈ। ਚੂਜੇ ਦਾ ਰੇਟ ਤਕਰੀਬਨ ਬਾਈ ਰੁਪਏ ਹੈ। ਇਹ ਜਨਕ ਹੈਚਰੀ ਤੋਂ ਚੂਜਾ ਮੰਗਵਾਇਆ ਹੈ, ਕਿਉਂਕਿ ਜਨਕ ਹੈਚਰੀ ਦਾ ਚੂਜਾ ਬਹੁਤ ਹੀ ਚੰਗਾ ਹੈ ਔਰ ਗਿਣਤੀ 'ਚ ਘੱਟ ਹੀ ਮਰਦਾ ਹੈ। ਸਭ ਤੋਂ ਪਹਿਲਾਂ ਚੂਜੇ ਨੂੰ ਗੁੜ ਦਾ ਪਾਣੀ ਦਿੱਤਾ ਜਾਂਦਾ ਹੈ। ਇੱਕ ਦਿਨ ਲਈ ਗੁੜ ਦਾ ਪਾਣੀ ਚੂਜੇ ਨੂੰ ਪਿਲਾਵਾਂਗੇ, ਨਾਲ ਹੀ ਫਰੀ ਸਟਾਰਟਰ ਫੀਡ ਚਲਾਵਾਂਗੇ। ਦੇਖੋ, ਇਹ ਫੀਡ ਖਾ ਰਹੇ ਨੇ ਟੱਬਾਂ 'ਚ, ਜੋ ਫੀਡ ਪਾਈ ਹੈ ਫੀਡ ਖਾ ਰਹੇ ਨੇ। ਨਾਲ ਹੀ ਕੁਝ ਦਵਾਈਆਂ ਆਉਂਦੀਆਂ ਹਨ, ਪਰ ਤੁਹਾਨੂੰ ਅਗਲੀ ਵੀਡੀਓ 'ਚ ਦਵਾਈਆਂ ਵੀ ਵਿਖਾਵਾਂਗੇ ਕਿ ਚੂਜੇ ਨੂੰ ਕਿਹੜੇ ਟਾਈਮ ਕਿਵੇਂ ਦਵਾਈ ਦਿੱਤੀ ਜਾਂਦੀ ਹੈ। ਚੂਜਾ ਦੇਖੋ ਕਿੱਡੀ ਵਧੀਆ ਗਰੋਥ ਕਰ ਰਿਹਾ ਹੈ। ਅੱਜ ਸੱਤ ਜੁਲਾਈ ਹੈ, ਪਰ ਗਰਮੀ ਬਹੁਤ ਹੈ। ਪਰ ਗਰਮੀ ਕਾਰਨ ਹੀ ਚੂਜਾ ਪਾਲਿਆ ਜਾਂਦਾ ਹੈ, ਤਾਂ ਹੀ ਨਹੀਂ ਲਾਈਟ ਵਗੈਰਾ ਦਾ ਪ੍ਰਬੰਧ ਕੀਤਾ, ਕਿਉਂਕਿ ਥੱਲੇ ਬੂਰਾ ਪਾਇਆ ਹੋਇਆ ਹੈ ਅਤੇ ਉਂਝ ਹੀ ਕਾਫੀ ਗਰਮੀ ਹੈ ਅਤੇ ਗਰਮੀ ਵਿੱਚ ਹੀ ਚੂਜਾ ਪਲਦਾ ਹੈ। ਤਕਰੀਬਨ ਟੈਂਪਰੇਚਰ ਛੱਤੀ ਤੋਂ ਪੈਂਤੀ ਡਿਗਰੀ ਟੈਂਪਰੇਚਰ ਹੋਣਾ ਚਾਹੀਦਾ ਹੈ, ਤਾਂ ਹੀ ਚੂਜਾ ਵਧੀਆ ਪਲ ਸਕਦਾ ਹੈ। ਤੁਹਾਨੂੰ ਚੂਜੇ ਬਾਰੇ ਹੋਰ ਵੀ ਜਾਣਕਾਰੀਆਂ ਸਮੇਂ-ਸਮੇਂ ਸਿਰ ਦਿੱਤੀਆਂ ਜਾਣਗੀਆਂ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।